क्या नाम है क्या हुआ आपका क्या नाम है नरेंद्र नरेंद्र क्या हुआ यहाँ हुआ वो चोट दे रहा था स्पोर्ट एक खुल गया हाँ। तो एक बंदा चोट दे रहा था उसी में जबरदस्ती थोड़ा सा दूसरे, दूसरे दो दो बंदे की, दे दे की सभी नाम क्या है उसका जो बंदा एडमिट है उसका क्या नाम है राहुल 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 अब उसकी सेहत कैसी है वो कट्टा कट्टा नहीं नहीं अब तबीयत कैसी है जो चोट लगी है उसको तो यहाँ बहुत ब्लड जा रहा था वहाँ अस्पताल तो हमने किया कौन से हॉस्पिटल में पता है तुम लेके गए उसको अस्पताल तो आप ये बता क्यों नहीं, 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 नहीं रहे थे काम।, आ, आ, तो काम कर रहे थे आप भी साथ आ, आपको बताया नहीं कहाँ पे लेके गए हम तो यही है मालक लेके आहो दसिया नहीं कितने लेके गए गार्डन का पूरा चढ़ाव नहीं हुआ होगा नहीं जो शटरिंग लगी है बहुत कमजोर लगी हुई है मैंने देखी है ऊपर से अब ये तो सर हम नहीं देखे, ये नहीं देखे क्या हुआ, देखे हुआ क्या ये क्या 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 सब विदा हम सर अभी आए हमारे कमरे का इसका नाम, क्या है? इसका नाम है मनोज कुमार जो शटरिंग गिर गया तब हम अभी दौड़ के आए दो दबे है नीचे एक ये था एक और कहीं उसका क्या, क्या नाम है एक और है एक लेबर वाला और ये ज्यादा चोट तो नहीं लगी इनके कितना टांके लगे हैं क्या नहीं। हाँ बस सिर पर ही लगी है और कहीं तो नहीं लगी कोई कोई गलती तो कि, नहीं कितनी किसी की नहीं। किसी ने कच्चा कुछ किया हो या क्या टोक क्या रहा था क्या बोल रहे थे क्या टोक रहा था चढ़ाव नहीं, नहीं। लगेगा तो सपोर्ट को चाहे कुछ भी ठोके चढ़ाव प्रॉपर रहेगा तो कुछ नहीं हो सकता ठीक है ना कितना ऊंचा भी चले जाएगा ठोकेगा तो उसपे जब प्लेट का चढ़ाव रहेगा तो गिरेगा नहीं अगर जब चढ़ाव नहीं रहेगा तो थोड़ा सा हुएगा तो गिरेगा क्या लगता क्या जल्दबाजी में लेंटर रहा था इस वजह से हुआ है अब तो यही बताएगा कोई जल्दबाजी में, जल्द में डाल रहा था क्या लेंटर बोल रहे थे जल्दबाजी में डाल दो मनोज जी अभी ठीक हो आप ठीक हो, ठीक हो। दूसरा साथी ठीक है आपका जो अस्पताल में बंदा ठीक है पता, है। पता नहीं आपको मेरा नाम है महंत परमेश्वर दास अच्छा केड़ा डेरा थी वो दास डेरा समाज बाबा सर के केड़े इलाके से हरा चौक ਪੜਾ ਕੰਗਰੀਏ ਬਾਹਰ ਦੁਕਾਨਾਂ ਨੇ ਜੀ ਕਿਰਾਏ ਦੇ ਤੁਸੀਂ ਹਾਂ ਇਹ ਕਰੈਕਟ ਅੱਜ ਇੱਥੇ ਇੱਕ ਦੁਕਾਨ ਦੇ ਤੇ ਬਹੁਤ ਵੱਡਾ ਲੈਂਟਰ ਟੁੱਟਿਆ ਹੈ ਇਹ ਲੱਗਦਾ ਜੀ ਜਬਰਦਸਤੀ ਪਾਇਆ ਜਾ ਰਿਹਾ ਕਿਉਂਕਿ ਚਟਰਿੰਗ ਪ੍ਰੋਪਰ ਨਹੀਂ ਇਹ ਤਾਂ ਜੀ ਮੇ ਤੋਂ ਨਾ ਜਬਰਦਸਤੀ ਲੈਕਚਰ ਆਪਣੇ ਆਪੇ ਕਰਾ ਲਿਆ ਹਰਦਿਆਲ ਕੰਪੋਜ਼ ਮੜਤੀ ਅੱਛਾ ਮੇ ਤੋਂ ਠੱਕੇ ਨਾਲ ਸਾਈਨ ਕਰਾ ਕੇ ਲੈ ਗਏ ਫੌਨ ਕਰਾ ਕੇ ਲੈ ਗਏ ਹਰਦਿਆਲ ਕੰਪੋਜ਼ ਇਹ ਬੰਦੇ ਦੇ ਕਹੇ ਪੀ ਹਾਂ ਇਹ ਬੰਦਾ ਤੁਹਾਨੂੰ ਫੈਸਰਾਈਜ਼ ਕਰਦਾ ਅਫਸਰ ਹੈ ਉਹਦਾ ਕੰਨਾ ਦਿਖਾਤਾਂ ਦੇ ਗਿਆ ਥਾਣੇ 'ਚ ਮੇਰੇ ਖਿਲਾਫ ਹਾਂ ਤੇ ਇਹ ਕਿਰਾਇਆ ਘੱਟ ਬੰਦਾ ਉਹ 2660 ਰੁਪਇਆ ਦੰਦਾ ਦਾ ਚਾਰ ਦੁਕਾਨਾਂ ਤੇ ਪਿੱਛੇ ਦਾ ਗਦਾਮ ਆ 300 ਗਜ ਦਾ ਅੱਛਾ ਤੇ ਫਿਰ ਉਹਨੇ ਦਬਾਅ ਪਾ ਕੇ ਆਪਣੇ ਆਪ ਲਿਖਤ ਕਰ ਲਏ ਤੇ ਰਾਤ ਨੂੰ ਆਏ ਇਹਨੂੰ ਵੀ ਬੁਲਾ ਲਿਆ ਤੇ ਮੈਂ ਮੰਨਦਾ ਨਹੀਂ ਤਾਂ ਜ਼ਬਰਦਸਤੀ ਮਨਾ ਕੇ ਮੈਂ ਤਸਦੀਕ ਕਰਾ ਲਈ ਵੀ ਨਾਮ ਕੀ ਹੈ ਸਪੱਤੇ ਦਾ ਜਿਹੜਾ ਕੀ ਦਾ ਕੀ ਦਾ ਜਿਹਨੇ ਦੁਕਾਨਾਂ ਲਗਾਈਆਂ ਇਹਦਾ ਰਵੀ ਜੈਨ ਹੈ ਕਿੰਨੇ ਸਾਲੋਂ ਤੋਂ ਕਰ ਰਿਹਾ ਦੁਕਾਨ ਲਿਖਤ ਇਹਦਾ ਪਹਿਲਾ ਪਿਓ ਤੀਸ਼ ਸ਼ਾਮਲ ਲਾਲ ਜੈਨ ਹੈ 35 ਸਾਲ ਹੋ ਗਏ ਤੈਨੂੰ ਮਤਲਬ ਚਾਰ ਦੁਕਾਨਾਂ ਦਾ 2660 ਰੁਪਏ ਦਾ ਕਿਰਾਇਆ ਦੇ ਰਹੇ ਪਹਿਲਾਂ ਦੰਦਾ ਤਾਂ ਹੁਣ 15000 ਕੀਤਾ ਇਹਨਾਂ ਨੇ ਅੱਛਾ ਚਾਰ ਦੁਕਾਨਾਂ ਹੈ ਪਿੱਛੇ 300 ਗਾ ਜਗ੍ਹਾ ਪਿੱਛੇ ਹੈ ਇਹ ਸਾਰੀਆਂ ਸਾਰੀ ਜਗ੍ਹਾ ਤੇ ਲੈਂਟਰ ਪਰ ਹੈ ਸੀ ਹਾਂ ਉਹ ਕਹਿੰਦੇ ਧੁਣਾ ਦੀ ਜਿਹੜੀ ਧੁਆ ਸਾਹਿਬ ਦੀ ਥਾਂ ਛੱਡੀ ਸੀ ਉਹਤੇ ਵੀ ਲੈਂਟਰ ਪਰ ਹੈ ਤੇ ਉਹ ਛੱਡਦਾ ਹੀ ਨਹੀਂ ਤੁਸੀਂ ਉਹ ਤਾਂ ਸਾਡੀ ਸੀ ਨਾ ਛੜਾਈ ਤੁਸੀਂ ਕਿਹਾ ਹਾਂ ਕਿਹਾ ਇਹਨੂੰ ਬਹੁਤ ਜੀ ਦੋ ਸਾਲ ਹੋ ਗਏ ਕਹਿੰਦੇ ਫੇਰ ਛੱਡਦਾ ਨਹੀਂ ਕਹਿੰਦਾ ਮੈਂ ਜਦੋਂ ਲੈਂਟਰ ਪੈ ਜੂਗਾ ਮੇਰਾ ਫਰਥ ਲੱਗ ਜੂਗਾ ਫੇਰ ਮੈਂ ਖਾਲੀ ਕਰੂੰਗਾ ਨੇ ਜਿਹੜੀਆਂ ਡੇਰੀ ਦੀ ਜ਼ਮੀਨ ਹੁੰਦੀ ਹੈ ਇਹਨੂੰ ਤਾਂ ਵੇਚ ਤਾਂ ਸਕਦੇ ਨੇ। ਤਾਂ ਵੇਚ ਕੇ ਜਰਾ ਕਿਰਾਇਆ-ਕਰਾਏ ਦੇ ਦਿੱਤੀ। ਮੋਰਚ ਕੋਈ ਕੇਸ ਚੱਲਦਾ ਕਿਤੇ ਤੁਹਾਡਾ ਇਹਨਾਂ ਦਾ ਕੋਈ ਜੱਗਦਾ ਕੇਸ? ਮੈਂ ਇਹਨਾਂ ਨਾਲ ਤਾਂ ਕੋਈ ਕੇਸ ਨਹੀਂ। ਕੋਈ ਕੇਸ ਨਹੀਂ। ਬਸ ਐਦਾ ਹੀ ਨਜਾਇਜ਼ ਤਬ ਕਿ ਬੈਠੇ। ਹਾਂ। ਨਾ ਤੁਸੀਂ ਕੇਸ ਕੀਤਾ ਨਾ ਉਹਨਾਂ ਨੇ ਕੀਤਾ। ਨਾ। ਹਰਦਿਆਲ ਕੰਬੋਜ ਦਾ ਕੀ ਰੋਲ ਹੈ? ਕਿਸੇ ਨਾਂ ਲਿੱਤਾ ਇੱਕ ਡਿਟਲ। ਹਰਦਿਆਲ ਤੂੰ ਉਹ ਤਾਂ ਵਿੱਚ ਪਾਇਆ ਦਾ ਇਹਨਾਂ ਨੇ ਇੱਕ ਦਰਖਾਸਤ ਦਿੱਤੀ ਮੇਰੇ ਖਿਲਾਫ। ਪੈਸ਼ਨ ਸੁਪੀ ਦੇ। ਹੂੰ। ਵੀ ਮੈਂ ਇਹਦੇ ਫੱਟਾਂ ਨੂੰ ਆ ਕਰਦਾ ਉਹ ਪਤਾ ਹੈ ਝੂਠੀ ਦਰਖਾਸਤ। ਅੱਛਾ। ਉਹ ਫਿਰ ਉਹਨਾਂ ਨੇ ਇੰਸਪੈਕਟਰ ਨੂੰ ਕਹਿ ਕੇ ਆਹਦਾ ਆਪਣਾ ਖਮਾਂਤ ਖਨੌੜੇ ਵਾਲੇ ਤੇ ਅਰਵਿੰਦਰ ਖਨੌੜਾ ਤੇ ਫਿਰ ਉਹਨਾਂ ਨੇ ਦੱਸਿਆ ਵੀ ਇਹ ਤਾਂ ਝੂਠੀ ਹੈ ਇਹ ਗੱਲ ਤਾਂ ਕੋਈ ਹੋਰ ਹੈ ਫਿਰ ਉਹ ਕਹਦਾ ਵੀ ਭਾਈ ਕਰਾਇਆ ਵਧਾਲਾ ਤੇਰਾ ਪਿਓ ਹੋ ਗਿਆ 3 ਸਾਲ ਮਰੀ ਨੂੰ ਫਿਰ ਤੋਂ ਆਪਣੇ ਨਾਮ ਲਿਖਤ ਕਰਾ ਲ ਇਹ ਲਾੜੇ ਲੈ ਜਾਂਦਾ ਤਾਂ ਮੇਰੇ ਨਾਲ ਅੱਛਾ ਕਦੇ ਹਾਂ ਕਰਦਾ ਕਦੇ ਕਰ ਜਾਂਦਾ ਫਿਰ ਹਰਦਿਆਰ ਕੰਪੋਜ਼ ਕੋਲ ਚੱਲ ਗਿਆ ਉਹਦੀ ਕੋਠੀ 'ਚ ਜਾ ਕੇ ਫੈਸਲਾ ਕਰਾਇਆ ਇਹ ਆਪੇ ਹਾਂ ਤੁਸੀਂ ਨਹੀਂ ਮੰਨਦੇ ਸੀ ਮੇਰਾ ਮਦਾਨੀ ਦਾ ਫੇਰ ਉਹ ਫੇਰ ਬਾਅਦ ਦੇ ਵਿੱਚ ਉਹ 10 ਮਹੀਨੇ ਫੇਰ ਕੱਟਤੇ ਇਹਨੇ ਲਿਖਤ ਨਹੀਂ ਕੀਤੀ ਦੁਬਾਰਾ ਫੇਰ ਆਏ ਕਿਰਾਇਆ ਵੀ ਘਟਾਤਾ ਤੇ ਜਗਾ ਵੀ ਜਿਹੜੀ ਛੱਡਣੀ ਸੀ ਉਹ ਵੀ ਨਹੀਂ ਛੱਡੀ ਸਾਨੂੰ ਧੂਣਾ ਸਾਹਿਬ ਆਤੀ ਲੈਣੀ ਸੀ ਅਸੀਂ ਅਚਾ ਕੀ ਕਿਨੇ ਨੂੰ ਤੁਸੀਂ ਦਰਖਾਸਤ ਨਹੀਂ ਕੋਈ ਦਿੱਤੀ ਸੀ ਸਰ ਤੁਸੀਂ ਤਾਂ ਨਹੀਂ ਕੋਈ ਦਰਖਾਸਤ ਦਿੱਤੀ ਨਾ ਇਹ ਨਹੀਂ ਦਿੱਤੀ ਤੁਸੀਂ ਸਾਡੇ ਖਿਲਾਫ ਪ੍ਰਾਪਰਟੀ ਤੇ ਤੁਹਾਡੇ ਡੇਰੇ ਡੇਰੇ ਦੀ ਪ੍ਰਾਪਰਟੀ ਹੈ ਡੇਰੇ ਦੀ ਕਿੰਨੀ ਦਕਾਨਾਂ ਡੇਰੇ ਦੀ ਪੈਲੀਆ ਨੇ 15000 15000 ਇੱਦਾਂ ਹੀ ਸਾਰਿਆਂ ਨੇ ਕਿਤੇ ਘੱਟੇ ਘਟਾ ਇੱਥੇ ਸਮ ਕਰਾਇਆ ਤੇ ਘਟਾ ਅੱਛਾ ਇਹਦੇ ਚ ਜਿਵੇਂ ਸ਼ਰਾਬ ਦਾ ਠਿਕਾ ਵੀ ਐ ਸੀਡੀ ਪੀਡੀ ਸਿਕਰ ਦੀ ਦੁਕਾਨ ਐ ਉਹ ਤੁਸੀਂ ਦਿੱਤੀ ਕਿ ਬਾਅਦ ਚ ਇਹਨਾਂ ਨੇ ਪੜਾ ਲਈ ਇਹ ਪਹਿਲਾਂ ਦੀ ਸੀ ਪਹਿਲੇ ਜੀ ਤੁਹਾਡੇ ਤੋਂ ਸਾਈਨ ਜ਼ਬਰਦਸਤੀ ਕਦੋਂ ਤੇ ਕਿਹਨੇ ਕਰਵਾਇਆ ਇਹ ਹਰਿਆਲਖਪੁਰ ਨੇ ਕਰਵਾਇਆ ਕਦੋਂ ਕਰਾਈ ਇਹ ਹੈ ਕਿ ਨੇ 22 ਫਰਵਰੀ ਨੂੰ ਪਿਛਲੇ ਸਾਲ ਨਾ ਹਾਂ ਇਸ ਸਾਲ ਜੀ ਸਰ ਜਦੋਂ ਉਹਨਾਂ ਦੀ ਸਰਕਾਰ ਸੀ ਕਿ ਨਹੀਂ ਸੀ ਨਾ ਹੁਣ ਦੀ ਗੱਲ ਆ ਜੀ 22 ਫਰਵਰੀ ਨੂੰ ਆਵਾਮੀ ਪਾਰਟੀ ਦੀ ਸਰਕਾਰ ਹਾਂ ਕੀ ਮੰਗ ਕੀ ਕਰਦੇ ਹੋ ਤੁਸੀਂ ਮੰਗਦਾ ਇਹ ਜੀ ਜਿਹੜਾ ਹਦਿਆਲਮ ਪੌਜਾ ਮੈਂ ਤੋਂ ਇੱਕ ਸ਼ੋਰੂਮ ਲੈ ਲਿਆ ਤਾਂ ਇਹ ਅੱਛਾ ਉਹਦਾ ਕੇਸ ਚੱਲਦਾ ਸਾਡਾ ਹਾਈ ਕੋਰਟ ਚ ਤੇ ਹੁਣ ਉਹਨੇ ਇੱਕ ਝੂਠੀ ਲਿਖਤ ਕਰਕੇ ਵੀ ਮੇਰੇ ਘਰ ਵਾਲੀ ਦੇ ਨਾਂ ਤੇ 16000 ਰੁਪਏ ਗਾਹ ਮਹੀਨੇ ਨੂੰ ਲਿਖਤ ਕਰ ਲੀ ਝੂਠੀ ਮੇਰੇ ਕੋਲ ਉਹ ਕੇਸ ਵੀ ਪਤਾ ਕੋਰਟ ਚ ਤੇ ਨਾਲੇ ਐਸਐਸਪੀ ਦੇ ਦਰਖਾਸਤ ਦੇਖ ਵੀ ਆ ਵੀ ਉਹ 252250 ਦੇ ਸ਼ੋਰੂਮ ਦੇ 1506 ਦਾ ਗਿਆ ਉਹਦਾ ਹਾਈ ਕੋਰਟ ਤੇ ਕਬਜ਼ਾ ਮੇਰਾ ਹੈ ਹਾਈ ਕੋਰਟ ਤੇ ਕਿਸੇ ਪਾਰਟੀ ਨਾਲ ਕੋਈ ਨਹੀਂ ਹੈ ਠੀਕ ਹੈ ਤੇ ਉਹਦੇ ਵੀ ਦੋ ਸ਼ੋਰੂਮਾਂ ਦੇ ਜਿੰਦੇ ਤੋੜ ਗਿਆ ਗਨਮੈਂਟ ਲੈ ਕੇ ਨਾਲ ਆਪਣੇ ਅੱਛਾ ਪਰ ਠੱਕੇ ਚੱਲ ਰਿਹਾ ਤੁਹਾਡੇ ਠੱਕੇ ਨਾਲ ਹਰਿਆਣੇ ਕੋਈ ਵੀ ਕਰਦਣਾ ਇਹਦੇ ਨਾਲ ਵੀ ਉਹੀ ਕਰਾ ਕੇ ਗਿਆ ਤੇ ਤੁਹਾਡੇ ਫਿਰ ਸਰਕਾਰ ਜਿੱਤ ਗਈ ਨਹੀਂ ਸੀ ਸਰਕਾਰ ਤਾਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਭਗਵੰਦ ਸਿੰਘ ਸਾਬ ਦੇ ਰੂਪ ਵਿੱਚ ਅਸੀਂ ਵੀ ਦਿੱਤੀਆਂ ਦਰਖਾਸਤਾਂ ਇੱਥੇ ਸੁਣਵਾਈ ਨਹੀਂ ਹੁੰਦਾ ਹਾਂ ਕਾਜੀ ਲੈਂਟਰ ਟੁੱਟ ਗਿਆ ਜੀ ਇਹ ਕਿੱਦਾਂ ਦੇਖਦੇ ਹੋ ਰੈਕਟਰ ਨੂੰ हर खबर सबसे पहले देखने के लिए फॉलो करे दैनिक सविरा टीजी यूट फेसबुक इंस्टाग्राम ਔਰ WhatsApp ਚੈਨਲ ਪਰ